ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਵਿਆਹ ਸੀ। ਹਰ ਕੁੜੀ ਦੇ ਬੜੇ ਸੁਪਨੇ ਹੁੰਦੇ ਆ। ਉਹ ਵਿਆਹ ਦੇ ਲਈ ਆਪਣੇ ਕਈ ਸੁਪਨੇ ਬਚਾ ਕੇ ਰੱਖਦੀ ਆ। ਜਦੋਂ ਮੇਰਾ ਵਿਆਹ ਹੋਇਆ ਤਾਂ ਦੂਸਰੇ ਵਿਆਹਾਂ ਤੋਂ ਥੋੜ੍ਹਾ ਅਲੱਗ ਸੀ। ਇਹ ਵਿਆਹ ਘੱਟ ਤੇ ਇੱਕ ਸੌਦਾ ਜ਼ਿਆਦਾ ਸੀ। ਮੇਰੀ ਮਜਬੂਰੀ ਦਾ ਸੌਦਾ ਸੀ। ਮੈਂ ਵਿਦਾ ਹੋ ਕੇ ਆਪਣੇ ਸਹੁਰੇ ਘਰ ਆ ਗਈ ਸੀ। ਮੇਰੇ ਸਹੁਰਿਆਂ ਦੇ ਵਿੱਚ ਸਿਰਫ ਮੇਰਾ ਘਰ ਵਾਲਾ ਤੇ ਸਹੁਰਾ ਸੀ। ਮੇਰਾ ਸਵਾਗਤ ਕਰਨ ਲਈ ਉੱਥੇ ਕੋਈ ਵੀ ਨਹੀਂ ਸੀ। ਮੈਨੂੰ ਸਿੱਧਾ ਘਰ ਵਾਲੇ ਦੇ ਕਮਰੇ ਵਿੱਚ ਭੇਜ ਦਿੱਤਾ। ਮੈਂ ਵਹੁਟੀ ਬਣੀ ਸਿੰਪਲ ਜਿਹੇ ਕੱਪੜਿਆਂ ਵਿੱਚ ਉਸ ਵੇਲੇ ਆਪਣੇ ਘਰ ਵਾਲੇ ਦੇ ਆਉਣ ਦਾ ਇੰਤਜ਼ਾਰ ਕਰਦੀ ਸੀ ਤੇ ਮੈਨੂੰ ਵਾਰ-ਵਾਰ ਪਸੀਨਾ ਆਉਂਦਾ ਸੀ। ਆਪਣੇ ਘਰ ਵਾਲੇ ਬਾਰੇ ਸੁਣੀਆਂ ਗਈਆਂ ਗੱਲਾਂ ਮੇਰੇ ਦਿਮਾਗ ਵਿੱਚ ਘੁੰਮਦੀਆਂ ਸੀ ਕਿ ਇਹਦੇ ਨਾਲ ਵਿਆਹ ਨਾ ਕਰਵਾ, ਉਹ ਪਾਗਲ ਆ ਤੇ ਤੂੰ ਚੰਗੀ ਭਲੀ ਕੁੜੀ ਆ, ਕਿਉਂ ਇਸ ਪਾਗਲ ਨਾਲ ਵਿਆਹ ਕਰਾਉਣ ਦੀ ਬੇਵਕੂਫੀ ਕਰਦੀ ਆ? ਇੱਕ ਤੋਂ ਬਾਅਦ ਇੱਕ ਗੱਲ ਮੇਰੇ ਦਿਮਾਗ ਵਿੱਚ ਆਉਂਦੀ ਸੀ। ਘਬਰਾਹਟ ਨਾਲ ਮੇਰਾ ਬੁਰਾ ਹਾਲ ਸੀ। ਇੰਨੇ ਨੂੰ ਮੇਰਾ ਘਰ ਵਾਲਾ ਆ ਗਿਆ ਸੀ। ਮੇਰੇ ਕੋਲ ਆ ਕੇ ਬੈਠ ਗਿਆ। ਮੈਨੂੰ ਕਹਿਣ ਲੱਗਾ ਕਿ ਆਪਣਾ ਘੁੰਡ ਚੱਕ। ਮੈਨੂੰ ਇਹ ਗੱਲ ਬੜੀ ਅਜੀਬ ਲੱਗੀ ਸੀ, ਪਰ ਮੈਂ ਪਹਿਲਾਂ ਹੀ ਆਪਣੇ ਘਰ ਵਾਲੇ ਦੇ ਬਾਰੇ ਇੰਨੀਆਂ ਅਜੀਬ ਗੱਲਾਂ ਸੁਣੀਆਂ ਸੀ, ਇਸ ਲਈ ਮੈਂ ਉਹਦੀ ਗੱਲ ਮੰਨੀ ਤੇ ਆਪਣਾ ਆਪ ਹੀ ਘੁੰਡ ਚੱਕ ਦਿੱਤਾ ਸੀ। ਪਰ ਜਿੱਦਾਂ ਹੀ ਮੇਰੀ ਨਿਗਾਹ ਉਹਦੇ ਤੇ ਪਈ ਤਾਂ ਮੈਂ ਹੈਰਾਨ ਹੋ ਗਈ ਸੀ। ਕਿੰਨੀ ਦੇਰ ਉਹ ਮੈਨੂੰ ਦੇਖਦਾ ਰਿਹਾ, ਪਤਾ ਨਹੀਂ ਉਹਨੂੰ ਕੀ ਹੋਇਆ ਤਾਂ ਇੱਕਦਮ ਉੱਠ ਕੇ ਮੇਰੇ ਕੋਲੋਂ ਚਲਾ ਗਿਆ। ਮੇਰਾ ਨਾਮ ਸੋਨੀਆ ਤੇ ਮੈਂ ਗਰੀਬ ਘਰ ਨਾਲ ਸੰਬੰਧ ਰੱਖਦੀ ਸੀ। ਘਰ ਵਿੱਚ ਮੇਰੇ ਇਲਾਵਾ ਮਾਂ ਪਿਓ ਤੇ ਇੱਕ ਛੋਟਾ ਭਰਾ ਸੀ। ਭਰਾ ਹਜੇ ਛੋਟਾ ਸੀ ਤੇ ਸਰਕਾਰੀ ਸਕੂਲੇ ਪੜ੍ਹਦਾ ਸੀ। ਜਦੋਂ ਮੈਂ 12ਵੀਂ ਤੋਂ ਬਾਅਦ ਯੂਨੀਵਰਸਿਟੀ ਵਿੱਚ ਪੜ੍ਹਦੀ ਸੀ ਤਾਂ ਮੇਰੇ ਵਰਗੀਆਂ ਬਹੁਤ ਕੁੜੀਆਂ ਘੱਟ ਸੀ ਜੋ ਗਰੀਬ ਪਰਿਵਾਰ ਤੋਂ ਸੀ। ਇੱਥੇ ਤਾਂ ਚੰਗੇ ਚੰਗੇ ਅਮੀਰ ਘਰਾਂ ਦੇ ਮੁੰਡੇ ਤੇ ਕੁੜੀਆਂ ਪੜ੍ਹਦੇ ਸੀ। ਇਸ ਲਈ ਮੈਂ ਸ਼ੁਰੂ ਤੋਂ ਹੀ ਆਪਣੇ ਆਪ ਵਿੱਚ ਮਗਨ ਰਹਿੰਦੀ ਸੀ। ਮੇਰੀ ਕਾਲਜ ਵਿੱਚ ਵੀ ਕਿਸੇ ਨਾਲ ਕੋਈ ਦੋਸਤੀ ਨਹੀਂ ਸੀ ਤੇ ਯੂਨੀਵਰਸਿਟੀ ਵਿੱਚ ਵੀ ਮੈਂ ਕਿਸੇ ਨਾਲ ਦੋਸਤੀ ਨਹੀਂ ਕੀਤੀ ਸੀ। ਬਸ ਪ੍ਰੋਜੈਕਟ ਦੇ ਲਈ ਕਲਾਸ ਦਾ ਜੋ ਗਰੁੱਪ ਸਰ ਨੇ ਬਣਾਇਆ ਸੀ, ਉਹਨਾਂ ਦੇ ਨਾਲ ਕਦੀ-ਕਦੀ ਪੜ੍ਹਾਈ ਦੇ ਮਾਮਲੇ ਤੇ ਗੱਲਬਾਤ ਕਰ ਲੈਂਦੀ ਸੀ। ਪਰ ਇਹਨਾਂ ਦਿਨਾਂ ਵਿੱਚ ਸ਼ਹਿਰ ਤੋਂ ਇੱਕ ਮੁੰਡਾ ਮਾਈਗ੍ਰੇਟ ਹੋ ਕੇ ਸਾਡੇ ਡਿਪਾਰਟਮੈਂਟ ਵਿੱਚ ਆਇਆ ਸੀ। ਉਹਦੇ ਆਉਂਦੇ ਹੀ ਪੂਰੇ ਡਿਪਾਰਟਮੈਂਟ ਵਿੱਚ ਉਹਦੀ ਚਰਚਾ ਹੋਣ ਲੱਗ ਗਈ ਸੀ। ਉਹ ਬਹੁਤ ਸੋਹਣਾ ਸੀ ਤੇ ਹਰ ਕੁੜੀ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੀ ਸੀ। ਮੈਂ ਵੀ ਜਦੋਂ ਪਹਿਲੀ ਨਜ਼ਰ ਵਿੱਚ ਉਹਨੂੰ ਦੇਖਿਆ ਤੇ ਆਪਣਾ ਦਿਲ ਹਾਰ ਬੈਠੀ ਸੀ। ਪਰ ਉਹ ਇੱਦਾਂ ਦਾ ਚੰਨ ਸੀ ਕਿ ਜਿਹਨੂੰ ਹੱਥ ਲਾਉਣ ਦੀ ਕੋਸ਼ਿਸ਼ ਵੀ ਮੈਂ ਕਰ ਸਕਦੀ ਸੀ, ਪਰ ਹੱਥ ਨਹੀਂ ਲਾ ਸਕਦੀ ਸੀ। ਮੇਰੇ ਨਾਲ ਇੱਦਾਂ ਪਹਿਲੀ ਵਾਰ ਹੋਇਆ ਸੀ, ਪਰ ਮੈਂ ਫੀਲਿੰਗ ਨੂੰ ਦਿਲ ਵਿੱਚ ਦਬਾ ਲਿਆ ਸੀ। ਕਦੇ ਕਿਸੇ ਨੂੰ ਦੱਸਿਆ ਨਹੀਂ ਸੀ। ਕਲਾਸ ਵਿੱਚ ਜਦੋਂ ਨਵਾਂ ਗਰੁੱਪ ਬਣਾਇਆ ਤਾਂ ਉਹ ਮੁੰਡਾ ਮਣੀ ਮੇਰੇ ਗਰੁੱਪ ਵਿੱਚ ਸ਼ਾਮਲ ਹੋ ਗਿਆ ਸੀ। ਅਕਸਰ ਹੀ ਹੁੰਦਾ ਸੀ ਕਿ ਅਸੀਂ ਪੜ੍ਹਾਈ ਦਾ ਕਰਕੇ ਇੱਕ ਦੂਜੇ ਨਾਲ ਗੱਲ ਕਰਦੇ ਸੀ। ਕਦੀ-ਕਦੀ ਮਣੀ ਮੇਰੇ ਨੋਟਸ ਵੀ ਬਣਾ ਦਿੰਦਾ ਸੀ। ਉਹ ਹਰ ਤਰ੍ਹਾਂ ਮੇਰੀ ਮਦਦ ਕਰਦਾ ਸੀ। ਅਸਾਈਨਮੈਂਟ ਵਿੱਚ ਵੀ ਮੇਰੀ ਮਦਦ ਕਰਦਾ ਸੀ, ਜਦ ਕਿ ਕਿਸੇ ਹੋਰ ਕੁੜੀ ਨਾਲ ਉਹ ਗੱਲ ਵੀ ਨਹੀਂ ਕਰਦਾ ਸੀ। ਕੁਝ ਕੁੜੀਆਂ ਤਾਂ ਮੈਨੂੰ ਕਹਿਣ ਲੱਗੀਆਂ ਕਿ ਮਣੀ ਤੈਨੂੰ ਪਸੰਦ ਕਰਦਾ, ਪਰ ਮੈਂ ਉਹਨਾਂ ਦੀਆਂ ਗੱਲਾਂ ਨੂੰ ਅਣਸੁਣਿਆ ਕਰ ਦਿੰਦੀ ਸੀ। ਮੈਨੂੰ ਆਪਣੀ ਔਕਾਤ ਦਾ ਪਤਾ ਸੀ। ਬੇਸ਼ੱਕ ਮੈਂ ਬਹੁਤ ਸੋਹਣੀ ਸੀ, ਪਰ ਮੇਰਾ ਸਟੇਟਸ ਉਹਦੇ ਨਾਲ ਨਹੀਂ ਰਲਦਾ ਸੀ। ਉਹ ਕੋਈ ਪਾਗਲ ਸੀ ਜੋ ਵਧੀਆ ਕੁੜੀਆਂ ਨੂੰ ਛੱਡ ਕੇ ਮੈਨੂੰ ਪਸੰਦ ਕਰਦਾ? ਉਹ ਹਾਈ ਲੈਵਲ ਫੈਮਿਲੀ ਨੂੰ ਬਿਲੋਂਗ ਕਰਦਾ ਸੀ ਤੇ ਮੈਂ ਸਭ ਤੋਂ ਗਰੀਬ ਘਰ ਦੀ ਸੀ, ਜਿਹਦਾ ਪਿਓ ਸਬਜ਼ੀ ਵੇਚਦਾ ਸੀ ਤੇ ਯੂਨੀਵਰਸਿਟੀ ਦਾ ਵਕਤ ਕਿੱਦਾਂ ਗੁਜ਼ਰ ਗਿਆ, ਪਤਾ ਹੀ ਨਾ ਲੱਗਿਆ। ਮੈਂ ਕਦੀ ਮਣੀ ਨਾਲ ਆਪਣੇ ਪਿਆਰ ਦਾ ਜ਼ਿਕਰ ਨਹੀਂ ਕੀਤਾ ਸੀ ਤੇ ਨਾ ਹੀ ਕਦੀ ਮਣੀ ਨੇ ਮੇਰੇ ਨਾਲ ਕੋਈ ਵਾਧੂ ਗੱਲ ਕੀਤੀ ਸੀ। ਸਾਡਾ ਯੂਨੀਵਰਸਿਟੀ ਵਿੱਚ ਆਖਰੀ ਦਿਨ ਸੀ, ਪਰ ਮਣੀ ਨਹੀਂ ਆਇਆ। ਮੇਰੇ ਦਿਲ ਨੂੰ ਅਜੀਬ ਜਿਹੀ ਬੇਚੈਨੀ ਲੱਗੀ ਹੋਈ ਸੀ। ਮੈਂ ਬੜਾ ਇੰਤਜ਼ਾਰ ਕੀਤਾ। ਮੈਂ ਆਖਰੀ ਵਾਰ ਉਹਨੂੰ ਦੇਖ ਲੈਣਾ ਚਾਹੁੰਦੀ ਸੀ, ਪਰ ਪਤਾ ਨਹੀਂ ਕਿਉਂ ਉਹ ਆਇਆ ਨਹੀਂ ਸੀ। ਅਸੀਂ ਤਾਂ ਕਦੀ ਇੱਕ ਦੂਸਰੇ ਨੂੰ ਆਪਣਾ ਨੰਬਰ ਵੀ ਨਹੀਂ ਦਿੱਤਾ ਸੀ, ਕਦੀ ਇਹਦੀ ਲੋੜ ਹੀ ਨਹੀਂ ਪਈ ਸੀ। ਅੱਜ ਆਖਰੀ ਦਿਨ ਵੀ ਉਹ ਨਹੀਂ ਆਇਆ ਸੀ। ਮੈਂ ਉਦਾਸ ਜਿਹੇ ਦਿਲ ਨਾਲ ਘਰ ਆ ਗਈ ਸੀ। ਮੇਰਾ ਦਿਨ ਬੜਾ ਘਟੀਆ ਲੰਘਿਆ ਸੀ। ਕੁਝ ਦਿਨ ਤਾਂ ਯੂਨੀਵਰਸਿਟੀ ਦੀ ਥਕਾਵਟ ਲਾਹੁਣ ਵਿੱਚ ਹੀ ਲੱਗ ਗਏ ਸੀ, ਪਰ ਫਿਰ ਯੂਨੀਵਰਸਿਟੀ ਛੱਡਣ ਦੇ ਸਮੇਂ ਬਾਅਦ ਜ਼ਿੰਦਗੀ ਨੇ ਇੱਦਾਂ ਦੀ ਪਲਟੀ ਖਾਧੀ ਕਿ ਮੈਂ ਤਾਂ ਆਪ ਹੈਰਾਨ ਰਹਿ ਗਈ ਸੀ। ਮੇਰੇ ਪਾਪਾ ਨੂੰ ਅਚਾਨਕ ਹਾਰਟ ਅਟੈਕ ਹੋ ਗਿਆ। ਜਦੋਂ ਹਸਪਤਾਲ ਲੈ ਕੇ ਗਏ ਤਾਂ ਦਿਲ ਦੀ ਸਰਜਰੀ ਕਰਵਾਉਣੀ ਪੈਣੀ ਸੀ। ਅਸੀਂ ਇੰਨੇ ਜੋਗੇ ਨਹੀਂ ਸੀ, ਇੰਨੇ ਪੈਸੇ ਅਫੋਰਡ ਨਹੀਂ ਕਰ ਸਕਦੇ ਸੀ। ਵਿਅਕਤੀ ਤੌਰ ਤੇ ਸਰਕਾਰੀ ਹਸਪਤਾਲ ਵਿੱਚ ਇਲਾਜ ਕਰਵਾ ਕੇ ਪਾਪਾ ਘਰੇ ਆ ਗਏ, ਪਰ ਡਾਕਟਰ ਨੇ ਕੁਝ ਆਰਾਮ ਕਰਨ ਦੇ ਲਈ ਕਿਹਾ ਸੀ। ਹੁਣ ਜ਼ਿਆਦਾਤਰ ਪਾਪਾ ਘਰੇ ਰਹਿੰਦੇ ਸੀ। ਬੜੀ ਕੋਸ਼ਿਸ਼ ਕਰਦੇ ਸੀ ਕੰਮ ਤੇ ਜਾਣ ਦੀ, ਪਰ ਮੈਂ ਉਹਨਾਂ ਨੂੰ ਮਨ੍ਹਾ ਕਰਦੀ ਸੀ, ਕੰਮ ਤੇ ਜਾਣ ਨਹੀਂ ਦਿੰਦੀ। ਇੱਕ ਦਿਨ ਮੇਰੇ ਤੋਂ ਚੋਰੀ ਕੰਮ ਤੇ ਚਲੇ ਗਏ ਤੇ ਜ਼ਿਆਦਾ ਸਿਹਤ ਖਰਾਬ ਹੋਣ ਕਾਰਨ ਪਾਪਾ ਕਹਿਣ ਲੱਗੇ ਕਿ ਜਦੋਂ ਤੱਕ ਠੀਕ ਨਹੀਂ ਹੋ ਜਾਂਦਾ, ਉਦੋਂ ਤੱਕ ਹੁਣ ਨਹੀਂ ਜਾਊਂਗਾ। ਪਰ ਫਿਰ ਇੱਦਾਂ ਕਦੋਂ ਤੱਕ ਚੱਲਦਾ? ਘਰੇ ਜਿੰਨਾ ਵੀ ਸੌਦਾ ਸੀ, ਸਭ ਖਤਮ ਹੋ ਗਿਆ ਸੀ। ਜਿੰਨੇ ਪੈਸੇ ਸੀ, ਸਭ ਥੋੜ੍ਹੇ ਥੋੜ੍ਹੇ ਕਰਕੇ ਖਤਮ ਹੋ ਗਏ ਸੀ। ਅਸੀਂ ਘਰ ਵੀ ਬਦਲ ਲਿਆ ਸੀ ਤੇ ਕਿਰਾਏ ਤੇ ਛੋਟਾ ਜਿਹਾ ਘਰ ਲੈ ਲਿਆ ਸੀ। ਮਾਂ ਦਾ ਪਰੇਸ਼ਾਨ ਚਿਹਰਾ ਦੇਖ ਕੇ ਮੈਂ ਵੀ ਪਰੇਸ਼ਾਨ ਹੋ ਜਾਂਦੀ ਸੀ। ਮੇਰਾ ਭਰਾ ਹਜੇ ਛੋਟਾ ਸੀ, ਇਸ ਲਈ ਉਹ ਕੰਮ ਨਹੀਂ ਕਰ ਸਕਦਾ ਸੀ। ਮੈਨੂੰ ਹੀ ਬਾਹਰ ਨਿਕਲਣਾ ਪੈਣਾ ਸੀ। ਪਹਿਲਾਂ ਤਾਂ ਪਾਪਾ ਦੀ ਸਬਜ਼ੀ ਦੀ ਰੇਹੜੀ ਲੈ ਕੇ ਘਰੋਂ ਬਾਹਰ ਲਾ ਲੈਂਦੀ ਸੀ। ਰੋਜ਼ ਮੰਮੀ ਸਵੇਰੇ ਜਾ ਕੇ ਮੰਡੀਓਂ ਸਬਜ਼ੀ ਲੈ ਆਉਂਦੀ ਤੇ ਘਰ ਦੇ ਬਾਹਰ ਰੱਖ ਕੇ ਵੇਚ ਦਿੰਦੀ ਸੀ, ਪਰ ਇੰਨੇ ਪੈਸੇ ਨਹੀਂ ਬਚਦੇ ਸੀ ਕਿ ਸਾਡਾ ਖਰਚਾ ਪੂਰਾ ਹੋ ਸਕੇ। ਪਰ ਪਾਪਾ ਇਲਾਜ ਲਈ ਪੈਸੇ ਕਿੱਥੋਂ ਆਉਣੇ ਸੀ? ਇਸ ਲਈ ਮੈਂ ਇੱਕ ਫੈਸਲਾ ਕੀਤਾ ਕਿ ਮਾਂ ਨੂੰ ਇਸ ਬਾਰੇ ਦੱਸਿਆ ਕਿ ਮਾਂ ਨੇ ਮੈਨੂੰ ਬਹੁਤ ਮਨ੍ਹਾ ਕੀਤਾ, ਪਰ ਮੈਂ ਆਪਣੀ ਗੱਲ ਤੇ ਡਟੀ ਰਹੀ। ਮੈਂ ਪਾਪਾ ਤੋਂ ਇਜਾਜ਼ਤ ਲਈ ਤੇ ਇਜਾਜ਼ਤ ਦਿੰਦੇ ਹੀ ਪਾਪਾ ਦਾ ਦਿਲ ਭਾਰਾ ਜਿਹਾ ਹੋ ਗਿਆ ਸੀ, ਕਿਉਂਕਿ ਉਹਨਾਂ ਨੇ ਮੇਰੇ ਲਈ ਕੁਝ ਸੁਪਨੇ ਦੇਖੇ ਸੀ ਤੇ ਇੱਕਦਮ ਹਾਲਤ ਵਿਗੜਨ ਦਾ ਕਰਕੇ ਉਹ ਅਧੂਰੇ ਰਹਿ ਗਏ ਸੀ।
ਪਾਪਾ ਦੀ ਪਰਮਿਸ਼ਨ ਮਿਲਦੇ ਹੀ ਮੈਂ ਅਗਲੇ ਦਿਨ ਅਲੱਗ-ਅਲੱਗ ਥਾਂ ਤੇ ਨੌਕਰੀ ਲਈ ਅਪਲਾਈ ਕਰਨਾ ਸ਼ੁਰੂ ਕਰ ਦਿੱਤਾ। ਸਿਰਫ ਅਖਬਾਰਾਂ ਮੰਗਾਈਆਂ ਤੇ ਉਹਨਾਂ ਵਿੱਚੋਂ ਨੌਕਰੀਆਂ ਦੇਖ ਕੇ ਅਪਲਾਈ ਕਰ ਦਿੱਤਾ ਸੀ। ਪਰ ਇੱਕ ਮਹੀਨਾ ਨੌਕਰੀ ਦੇ ਲਈ ਅਪਲਾਈ ਕਰਦੀ ਰਹੀ, ਮੈਨੂੰ ਕਿਤੇ ਵੀ ਨੌਕਰੀ ਨਹੀਂ ਮਿਲੀ ਸੀ। ਇੰਟਰਵਿਊ ਦੀ ਕਾਲ ਆਉਂਦੀ, ਇੰਟਰਵਿਊ ਦੇਣ ਜਾਂਦੀ, ਪਰ ਇੱਦਾਂ ਲੱਗਦਾ ਸੀ ਕਿ ਜਿੱਦਾਂ ਉੱਥੇ ਪਹਿਲਾਂ ਹੀ ਨੌਕਰੀ ਦੇ ਲਈ ਸਿਲੈਕਸ਼ਨ ਹੋ ਗਈ ਹੈ ਤੇ ਇਹ ਇੰਟਰਵਿਊ ਬਸ ਇੱਕ ਫਾਰਮੈਲਿਟੀ ਦੇ ਲਈ ਸੀ। ਪਰ ਫਿਰ ਇਹਨਾਂ ਦਿਨਾਂ ਵਿੱਚ ਮੈਂ ਇੱਕ ਥਾਂ ਤੇ ਨੌਕਰੀ ਤੇ ਲੱਗ ਹੀ ਗਈ ਸੀ। ਸੈਲਰੀ ਬਹੁਤ ਜ਼ਿਆਦਾ ਨਹੀਂ ਸੀ, ਪਰ ਚੰਗੀ ਸੀ। ਮੈਂ ਖੁਸ਼ ਹੋ ਗਈ ਸੀ ਤੇ ਫਟਾਫਟ ਜੁਆਇਨ ਕਰ ਲਈ। ਹਜੇ ਮੈਨੂੰ ਜੁਆਇਨ ਕੀਤੀ ਨੂੰ ਕੁਝ ਦਿਨ ਹੀ ਨਹੀਂ ਹੋਏ ਸੀ ਕਿ ਇੱਕ ਦਿਨ ਬੌਸ ਨੇ ਮੈਨੂੰ ਆਪਣੇ ਕਮਰੇ ਵਿੱਚ ਬੁਲਾਇਆ। ਕਹਿਣ ਲੱਗਾ ਕਿ ਮਿਸ ਸੋਨੀਆ, ਤੁਹਾਡੇ ਜਿੰਨੀ ਕਾਬਲੀਅਤ ਤੇ ਜਿੰਨਾ ਤੁਸੀਂ ਚੰਗਾ ਕੰਮ ਕਰਦੇ ਹੋ, ਉਹਦੇ ਹਿਸਾਬ ਨਾਲ ਤੁਹਾਡੀ ਸੈਲਰੀ ਤੇ ਪੋਸਟ ਕੁਝ ਘੱਟ ਨਹੀਂ ਲੱਗਦੀ? ਬੌਸ ਨੇ ਮੈਨੂੰ ਪੁੱਛਿਆ ਤੇ ਮੈਂ ਥੋੜ੍ਹਾ ਘਬਰਾ ਗਈ ਸੀ, ਹਾਂ ਕਵਾਂ ਜਾਂ ਨਾ। ਫਿਰ ਹਿੰਮਤ ਜਿਹੀ ਕਰਕੇ ਕਹਿ ਦਿੱਤਾ ਸੀ। ਪਰ ਕੁਝ ਦੇਰ ਬਾਅਦ ਮੈਨੂੰ ਦੇਖਦੇ ਹੋਏ ਕਹਿਣ ਲੱਗਾ ਕਿ ਤੁਹਾਡੀ ਸੈਲਰੀ ਤੇ ਪੋਸਟ ਵੱਧ ਸਕਦੀ ਆ, ਪਰ ਜੇ ਤੁਸੀਂ ਮੈਨੂੰ ਖੁਸ਼ ਕਰੋਗੇ ਤਾਂ। ਉਹਨੇ ਮੈਨੂੰ ਕਿਹਾ ਤਾਂ ਮੈਂ ਉਲਝਣ ਜਿਹੀ ਵਿੱਚ ਪੁੱਛਿਆ ਕਿ ਕਿਵੇਂ ਸਰ? ਤਾਂ ਉਹ ਕਹਿਣ ਲੱਗਾ ਕਿ ਮਿਸ ਸੋਨੀਆ, ਤੂੰ ਬੜੀ ਸਮਝਦਾਰ ਆ, ਸਮਝ ਸਕਦੀ ਆ, ਇਸ ਦੇ ਲਈ ਬਸ ਮੈਨੂੰ ਖੁਸ਼ ਕਰਨਾ ਹੋਊਗਾ। ਉਹਦੀ ਗੱਲ ਸੁਣ ਕੇ ਮੇਰੇ ਸਰੀਰ ਵਿੱਚ ਅੱਗ ਲੱਗ ਗਈ ਸੀ। ਮੈਂ ਗੁੱਸੇ ਨਾਲ ਖੜ੍ਹੀ ਹੋਈ ਤੇ ਮੈਂ ਕਿਹਾ ਕਿ ਤੁਹਾਡੇ ਵਰਗੇ ਕਮੀਨਿਆਂ ਦੀ ਵਜ੍ਹਾ ਨਾਲ ਕੁੜੀਆਂ ਘਰਾਂ ਤੋਂ ਨਿਕਲਣ ਤੋਂ ਡਰਦੀਆਂ। ਮੈਂ ਲਾਹਨਤ ਪਾਉਂਦੀ ਹਾਂ ਤੁਹਾਡੇ ਇਹੋ ਜਿਹੇ ਕੰਮ ਤੇ। ਮੈਂ ਗੁੱਸੇ ਨਾਲ ਇਹ ਕਹਿੰਦੇ ਹੋਏ ਆਫਿਸ ਤੋਂ ਬਾਹਰ ਆ ਗਈ ਸੀ। ਬੌਸ ਪਿੱਛੇ ਹੀ ਮੇਰੇ ਮੈਨੂੰ ਆਵਾਜ਼ਾਂ ਮਾਰਦਾ ਰਹਿ ਗਿਆ। ਮੇਰੀਆਂ ਅੱਖਾਂ ਵਿੱਚ ਹੰਝੂ ਸੀ। ਮੈਨੂੰ ਆਪਣੇ ਆਪ ਇੰਨਾ ਲਾਚਾਰ ਲੱਗ ਰਿਹਾ ਸੀ ਕਿ ਇਹ ਦੁਨੀਆ ਮਜਬੂਰ ਤੇ ਲਾਚਾਰ ਲੋਕਾਂ ਦੀ ਨਹੀਂ ਸੀ। ਮੈਂ ਇੰਨਾ ਦੇਰ ਇੱਦਾਂ ਹੀ ਸੜਕ ਤੇ ਇੱਕ ਪਾਸੇ ਤੁਰਦੀ ਰਹੀ, ਪਰ ਆਖਰੀ ਕਦੋਂ ਤੱਕ ਘਰ ਜਾਣਾ ਹੀ ਪੈਣਾ ਸੀ। ਘਰ ਪਹੁੰਚ ਗਈ। ਮਾਂ ਨੇ ਮੈਨੂੰ ਪਰੇਸ਼ਾਨੀ ਨਾਲ ਪੁੱਛਿਆ ਕਿ ਸੋਨੀਆ, ਅੱਜ ਤੂੰ ਇੰਨਾ ਪਰੇਸ਼ਾਨ ਕਿਉਂ ਆ? ਮਾਂ ਦੇ ਪੁੱਛਣ ਦੀ ਦੇਰ ਹੀ ਸੀ ਕਿ ਮੈਂ ਰੋਣ ਲੱਗ ਪਈ ਸੀ। ਮੈਂ ਮਾਂ ਨੂੰ ਸਭ ਕੁਝ ਦੱਸ ਦਿੱਤਾ। ਮਾਂ ਨੇ ਮੈਨੂੰ ਆਪਣੇ ਨਾਲ ਲਾਇਆ ਤੇ ਹੌਸਲਾ ਦਿੱਤਾ। ਉਹ ਕਹਿਣ ਲੱਗੀ ਕਿ ਪੁੱਤ, ਤੂੰ ਘਰ ਤੋਂ ਬਾਹਰ ਨਿਕਲੀ ਆ ਤਾਂ ਤੈਨੂੰ ਇਸ ਤਰ੍ਹਾਂ ਦੇ ਜਾਨਵਰਾਂ ਦੇ ਨਾਲ ਲੜਨਾ ਹੀ ਪੈਣਾ। ਇਹੋ ਜਿਹੇ ਬਹੁਤ ਦਰਿੰਦੇ ਤੇਰੇ ਰਸਤੇ ਵਿੱਚ ਆਉਣਗੇ, ਪਰ ਤੈਨੂੰ ਹਿੰਮਤ ਤੇ ਸਮਝ ਤੋਂ ਕੰਮ ਲੈਣਾ ਪਊਗਾ। ਮਾਂ ਨੇ ਇਸ ਦੇ ਬਾਅਦ ਮੈਨੂੰ ਕੁਝ ਸਮਝਾਇਆ ਸੀ, ਪਰ ਮੈਂ ਹਜੇ ਤੱਕ ਪਰੇਸ਼ਾਨ ਸੀ। ਅਗਲੇ ਦਿਨ ਮੈਂ ਹਿੰਮਤ ਤੇ ਹੌਸਲੇ ਨਾਲ ਨਵੀਂ ਜੌਬ ਦੇਖਣ ਲੱਗ ਪਈ। ਫਿਰ ਜਲਦੀ ਹੀ ਮੇਰੀ ਕਿਸਮਤ ਨਾਲ ਮੈਨੂੰ MK enterprise ਵਿੱਚ ਨੌਕਰੀ ਮਿਲ ਗਈ ਸੀ। ਇਹ ਨੌਕਰੀ ਪਹਿਲਾਂ ਨੌਕਰੀ ਨਾਲੋਂ ਵਧੀਆ ਸੀ, ਸੈਲਰੀ ਵੀ ਜ਼ਿਆਦਾ ਸੀ। ਮੈਨੂੰ ਵੀ ਕਾਫੀ ਸੌਖਾ ਹੋ ਗਿਆ ਸੀ। ਇੱਥੇ ਕੰਮ ਕਰਦੇ ਹੋਏ ਮੈਨੂੰ 3 ਮਹੀਨੇ ਹੋ ਗਏ ਸੀ ਤੇ ਇੱਥੋਂ ਦਾ ਮਾਹੌਲ ਵੀ ਸਹੀ ਸੀ। ਮੈਂ ਅੱਜ ਤੱਕ ਸਿਰਫ ਆਪਣੀ ਕੰਪਨੀ ਦੇ ਹੈੱਡ ਨੂੰ ਹੀ ਦੇਖਿਆ ਸੀ ਤੇ ਆਫਿਸ ਵਿੱਚ ਬੌਸ ਦੇ ਮੁੰਡੇ ਬਾਰੇ ਗੱਲਬਾਤ ਹੁੰਦੀ ਰਹਿੰਦੀ ਸੀ। ਕੋਈ ਉਹਨੂੰ ਪਾਗਲ ਕਹਿੰਦਾ ਸੀ, ਕੋਈ ਉਹਨੂੰ ਦੀਵਾਨਾ ਕਹਿੰਦਾ ਸੀ, ਕੋਈ ਉਹਨੂੰ ਸਾਈਕੋ ਕਹਿੰਦਾ ਸੀ।
ਪਰ ਮੈਂ ਅੱਜ ਤੱਕ ਉਹਨੂੰ ਨਹੀਂ ਦੇਖਿਆ ਸੀ, ਸ਼ਾਇਦ ਉਹ ਆਫਿਸ ਆਉਂਦਾ ਹੀ ਨਹੀਂ ਸੀ। ਮੈਂ ਵੀ ਆਪਣੇ ਕੰਮ ਨਾਲ ਮਤਲਬ ਰੱਖਦੀ ਸੀ। ਪਰ ਫਿਰ ਇਹਨਾਂ ਦਿਨਾਂ ਵਿੱਚ ਬੌਸ ਨੇ ਸਾਰੇ ਵਰਕਰਾਂ ਦੀ ਇੱਕ ਏਜੰਟ ਮੀਟਿੰਗ ਬੁਲਾਈ ਤੇ ਉਹਨਾਂ ਦੇ ਵੱਲੋਂ ਇੱਕ ਅਜੀਬ ਜਿਹਾ ਸੁਣਨ ਨੂੰ ਆਇਆ ਸੀ। ਬੌਸ ਨੇ ਕਿਹਾ ਸੀ ਕਿ ਜੋ ਵੀ ਕੁੜੀ ਮੇਰੇ ਮੁੰਡੇ ਦੇ ਨਾਲ ਵਿਆਹ ਕਰਵਾਊਗੀ, ਉਹਦੇ ਨਾਲ 24 ਘੰਟੇ ਗੁਜ਼ਾਰੂਗੀ, ਤਾਂ ਮੈਂ ਉਹਨੂੰ ਬਹੁਤ ਸਾਰੇ ਪੈਸੇ ਦੇਊਂਗਾ। ਮੈਨੂੰ ਬੌਸ ਦੀ ਇਹ ਗੱਲ ਚੰਗੀ ਤਾਂ ਨਹੀਂ ਲੱਗੀ ਤੇ ਨਾ ਹੀ ਪਤਾ ਉਹਦੇ ਮੁੰਡੇ ਨੂੰ ਕੀ ਪ੍ਰੋਬਲਮ ਸੀ। ਬੌਸ ਨੇ ਇਸ ਤਰ੍ਹਾਂ ਐਲਾਨ ਕੀਤਾ, ਫਿਰ ਇਹ ਗੱਲ ਸੁਣ ਕੇ ਕੋਈ ਵੀ ਬੌਸ ਦੇ ਮੁੰਡੇ ਨਾਲ ਵਿਆਹ ਕਰਾਉਣ ਲਈ ਤਿਆਰ ਨਹੀਂ ਸੀ। ਪਰ ਇਹ ਗੱਲ ਸੁਣ ਕੇ ਮੇਰੇ ਦਿਲ ਵਿੱਚ ਵਾਰ-ਵਾਰ ਖਿਆਲ ਆ ਰਿਹਾ ਸੀ, ਇੰਨੇ ਜ਼ਿਆਦਾ ਪੈਸੇ ਮਿਲਣਗੇ ਤਾਂ ਬੌਸ ਦੇ ਮੁੰਡੇ ਨਾਲ ਵਿਆਹ ਕਰਵਾ ਲਵਾਂ। ਇੰਨੇ ਪੈਸਿਆਂ 'ਚੋਂ ਮੈਂ ਆਪਣੇ ਪਾਪਾ ਦਾ ਇਲਾਜ ਕਰਵਾ ਸਕਦੀ ਹਾਂ। ਇੱਕ ਵਾਰ ਪਾਪਾ ਠੀਕ ਹੋ ਜਾਣਗੇ ਤਾਂ ਮੇਰੇ ਸਾਰੇ ਮਸਲੇ ਹੱਲ ਹੋ ਜਾਣਗੇ ਤੇ ਫਿਰ ਕਿਹੜਾ ਇਹ ਵਿਆਹ ਸੱਚੀ ਹੋਣਾ ਸੀ, ਸਿਰਫ ਇੱਕ ਸੌਦਾ ਸੀ। ਪਰ ਦਿਮਾਗ ਵਿੱਚ ਇਸ ਗੱਲ ਨੂੰ ਝਟਕ ਦਿੰਦਾ ਸੀ ਤਾਂ ਦਿਲ ਜਿੱਤ ਗਿਆ ਸੀ। ਮੈਂ ਇਸ ਅੱਗ ਵਿੱਚ ਜਾਣ ਦਾ ਫੈਸਲਾ ਕਰ ਲਿਆ ਸੀ। ਬੌਸ ਨੂੰ ਹਾਂ ਕਹਿ ਦਿੱਤੀ ਸੀ। ਮੇਰੀ ਗੱਲ ਸੁਣ ਕੇ ਬੌਸ ਖੁਸ਼ ਹੋ ਗਿਆ ਸੀ। ਉਸੇ ਵੇਲੇ ਐਤਵਾਰ ਦੇ ਦਿਨ ਵਿਆਹ ਤੈਅ ਹੋ ਗਿਆ ਸੀ। ਮੈਂ ਘਰ ਆ ਕੇ ਆਪਣੀ ਮਾਂ ਨੂੰ ਦੱਸਿਆ। ਮਾਂ ਸੁਣ ਕੇ ਹੈਰਾਨ ਹੋ ਗਈ ਸੀ। ਉਹ ਮੈਨੂੰ ਗੁੱਸੇ ਹੋਣ ਲੱਗ ਪਈ। ਪਾਪਾ ਦਾ ਵਰਤਾਓ ਮਾਂ ਤੋਂ ਅਲੱਗ ਨਹੀਂ ਸੀ। ਦੋਨਾਂ ਨੇ ਮੈਨੂੰ ਇਸ ਕੰਮ ਨੂੰ ਕਰਨ ਤੋਂ ਮਨ੍ਹਾ ਕੀਤਾ ਸੀ, ਪਰ ਮੈਂ ਤੈਅ ਕਰ ਚੁੱਕੀ ਸੀ। ਸਭ ਤੋਂ ਵੱਡੀ ਗੱਲ ਮੈਨੂੰ ਉਹਨਾਂ ਪੈਸਿਆਂ ਦਾ ਲਾਲਚ ਸੀ ਜਿਨ੍ਹਾਂ ਦੇ ਨਾਲ ਮੈਂ ਆਪਣੇ ਪਿਓ ਦਾ ਇਲਾਜ ਕਰਵਾ ਸਕਦੀ। ਇਸ ਦੇ ਇਲਾਵਾ ਮੈਨੂੰ ਹੋਰ ਕੋਈ ਆਪਸ਼ਨ ਨਜ਼ਰ ਨਹੀਂ ਆਉਂਦਾ ਸੀ। ਮਾਂ ਪਿਓ 2 ਦਿਨ ਨਾਰਾਜ਼ ਰਹੇ, ਪਰ ਫਿਰ ਮੈਨੂੰ ਸਮਝਾਉਣ ਲੱਗ ਪਏ। ਪਰ ਮੈਂ ਸਮਝਣ ਸਮਝਾਉਣ ਦੀ ਹੱਦ ਵਿੱਚੋਂ ਨਿਕਲ ਗਈ ਸੀ। ਇਸ ਲਈ ਮੈਂ ਉਹਨਾਂ ਦੀ ਗੱਲ ਨਹੀਂ ਮੰਨੀ ਤੇ ਐਤਵਾਰ ਦਾ ਦਿਨ ਆ ਗਿਆ। ਸਾਦਾ ਜਿਹਾ ਫੰਕਸ਼ਨ ਸੀ ਤੇ ਸਾਡਾ ਵਿਆਹ ਹੋ ਗਿਆ ਸੀ। ਮੈਂ ਹਜੇ ਆਪਣੇ ਘਰ ਵਾਲੇ ਦਾ ਚਿਹਰਾ ਵੀ ਨਹੀਂ ਦੇਖਿਆ ਸੀ, ਪਰ ਉਹਦਾ ਨਾਮ ਸੁਣ ਕੇ ਮੈਂ ਹੈਰਾਨ ਜ਼ਰੂਰ ਹੋਈ ਸੀ। ਪਰ ਉਹਦੇ ਨਾਮ 'ਤੇ ਤਾਂ ਬਹੁਤ ਸਾਰੇ ਲੋਕ ਹੁੰਦੇ ਆ, ਜੇ ਇਹ ਮਣੀ ਆ ਤਾਂ ਉਹ ਮਣੀ ਬਿਲਕੁਲ ਵੀ ਨਹੀਂ ਹੋ ਸਕਦਾ ਸੀ। ਉਹਦੇ ਨਾਲ ਮੇਰਾ ਦਿਲ ਡਰਦਾ ਸੀ, ਜਦ ਕਿ ਇਹ ਥਾਂ ਪਤਾ ਨਹੀਂ ਕੌਣ ਪਾਗਲ ਤੇ ਸਾਈਕੋ ਸੀ। ਮੈਂ ਸਹੁਰੇ ਘਰ ਆ ਗਈ ਸੀ। ਜਦੋਂ ਮੈਂ ਕਮਰੇ ਵਿੱਚ ਉਹਨੂੰ ਦੇਖਿਆ ਤਾਂ ਮੈਂ ਹੈਰਾਨ ਰਹਿ ਗਈ। ਉਹ ਬੜੇ ਪਿਆਰ ਨਾਲ ਮੈਨੂੰ ਦੇਖਦਾ ਸੀ। ਮੈਂ ਸ਼ਰਮਾਉਂਦੇ ਹੋਏ ਆਪਣਾ ਸਿਰ ਝੁਕਾਇਆ ਤੇ ਫਿਰ ਉਹਨੂੰ ਪੁੱਛਿਆ ਕਿ ਤੈਨੂੰ ਕੀ ਹੋਇਆ, ਕਿਉਂ ਤੂੰ ਇੱਦਾਂ ਸਾਈਕੋ ਹੁੰਦਾ ਜਾ ਰਿਹਾ ਵਾ, ਕਿਉਂ ਤੇਰੇ ਬਾਰੇ ਸਾਰੇ ਇੱਦਾਂ ਕਹਿੰਦੇ ਆ? ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗਾ ਕਿ ਮੈਂ ਵੱਡੇ ਸ਼ਹਿਰ ਤੋਂ ਮਾਈਗ੍ਰੇਟ ਹੋ ਕੇ ਇਸ ਯੂਨੀਵਰਸਿਟੀ ਵਿੱਚ ਆਇਆ ਸੀ ਤੇ ਇੱਥੋਂ ਦੀ ਡਿਪਾਰਟਮੈਂਟ ਵਿੱਚ ਐਂਟਰ ਹੁੰਦੇ ਹੀ ਮੈਂ ਪਹਿਲੀ ਨਜ਼ਰ ਮੇਰੀ ਤੇਰੇ 'ਤੇ ਪਈ ਸੀ। ਤੂੰ ਇੱਕ ਪਾਸੇ ਬੈਂਚ 'ਤੇ ਬੈਠੀ ਸੀ, ਤੂੰ ਕੁਝ ਨੋਟਸ ਬਣਾ ਰਹੀ ਸੀ। ਇਹ ਸਾਰੀਆਂ ਮਾਡਲ ਤੇ ਫੈਸ਼ਨ ਦੀਆਂ ਮਾਰੀਆਂ ਕੁੜੀਆਂ ਜਿਨ੍ਹਾਂ ਨੇ ਮੇਕਅਪ ਕਰਕੇ ਆਪਣੀ ਫੇਕ ਬਿਊਟੀ ਬਣਾਈ ਹੋਈ ਸੀ ਤੇ ਤੂੰ ਉਹਨਾਂ ਵਿੱਚੋਂ ਅਲੱਗ ਦਿਸਦੀ ਸੀ। ਤੇਰਾ ਚਿਹਰਾ ਹਰ ਤਰ੍ਹਾਂ ਮੇਕਅਪ ਤੋਂ ਪਾਕ ਤੇ ਬਹੁਤ ਪਿਆਰਾ ਲੱਗਦਾ ਸੀ। ਤੂੰ ਤੂੰ ਚੰਗੀ ਤਰ੍ਹਾਂ ਚੁੰਨੀ ਲਈ ਹੋਈ ਸੀ, ਬੜੀ ਸਿੰਪਲ ਤੇ ਪਿਆਰੀ ਜਿਹੀ ਲੱਗਦੀ ਸੀ। ਮੈਂ ਕੁਝ ਪਲ ਬਸ ਤੈਨੂੰ ਦੇਖਦਾ ਰਿਹਾ ਤੇ ਇੱਦਾਂ ਨਹੀਂ ਸੀ ਕਿ ਮੇਰੀ ਜ਼ਿੰਦਗੀ ਵਿੱਚ ਪਹਿਲਾਂ ਕੁੜੀਆਂ ਨਹੀਂ ਆਈਆਂ ਸੀ, ਪਰ ਉਹ ਸਿਰਫ ਵਕਤ ਗੁਜ਼ਾਰਨ ਦੇ ਲਈ ਸੀ। ਪਰ ਤੈਨੂੰ ਦੇਖ ਕੇ ਮੈਂ ਪਹਿਲੀ ਨਜ਼ਰ ਵਿੱਚ ਹੀ ਪਿਆਰ ਦਾ ਸ਼ਿਕਾਰ ਹੋ ਗਿਆ ਸੀ। ਮੈਂ ਉੱਥੇ ਖੜ੍ਹੇ-ਖੜ੍ਹੇ ਸੋਚ ਲਿਆ ਸੀ ਕਿ ਮੈਂ ਤੈਨੂੰ ਆਪਣੀ ਘਰਵਾਲੀ ਬਣਾਉਣਾ ਚਾਹੁੰਦਾ। ਇਹ ਸੋਚ ਆਉਂਦੇ ਹੀ ਇੱਕ ਸਕੂਨ ਦਿਲ ਵਿੱਚ ਉਤਰ ਗਿਆ ਸੀ। ਮੈਨੂੰ ਤੈਨੂੰ ਦੇਖਣਾ, ਗੱਲ ਕਰਨਾ ਚੰਗਾ ਲੱਗਦਾ ਸੀ। ਇਹਨਾਂ ਦਿਨਾਂ ਵਿੱਚ ਪਾਪਾ ਮੈਨੂੰ ਵਿਆਹ ਦਾ ਕਹਿ ਰਹੇ ਸੀ, ਇਸ ਲਈ ਪਾਪਾ ਨੇ ਮੈਨੂੰ ਇੱਥੇ ਬੁਲਾਇਆ ਸੀ। ਮੈਂ ਉਹਨੂੰ ਤੇਰੇ ਬਾਰੇ ਦੱਸਿਆ, ਪਰ ਸਟੇਟਸ ਦੇ ਫਰਕ ਦਾ ਕਰਕੇ ਪਾਪਾ ਨੇ ਮੈਨੂੰ ਸਾਫ਼ ਮਨ੍ਹਾ ਕਰ ਦਿੱਤਾ ਸੀ ਕਿ ਤੇਰੇ ਨਾਲ ਮਿਲਣਾ ਵੀ ਚੰਗਾ ਨਹੀਂ ਲੱਗਦਾ। ਉਹ ਤੇਰੀ ਕਾਬਲੀਅਤ ਤੇ ਤੇਰੀ ਖੂਬਸੂਰਤੀ ਦਾ ਮਤਲਬ ਨਹੀਂ ਪਤਾ ਸੀ। ਉਹ ਆਪਣੇ ਹੀ ਵਰਗੀ ਕਿਸੇ ਬਿਜ਼ਨਸਮੈਨ ਦੀ ਕੁੜੀ ਦਾ ਰਿਸ਼ਤਾ ਲੱਭਣਾ ਚਾਹੁੰਦਾ ਸੀ, ਜਿਹਦੇ ਨਾਲ ਉਹ ਆਪਣੇ ਬਿਜ਼ਨਸ ਨੂੰ ਚਾਰ ਚੰਦ ਲਾ ਸਕੇ। ਮੈਂ ਉਹਨੂੰ ਵਾਰ-ਵਾਰ ਮਨ੍ਹਾ ਕਰਦਾ ਰਿਹਾ, ਪਰ ਉਹਨੇ ਮੇਰੀ ਇੱਕ ਨਾ ਸੁਣੀ ਤੇ ਇੱਕ ਥਾਂ ਤੇ ਮੇਰਾ ਰਿਸ਼ਤਾ ਤੈਅ ਕਰ ਦਿੱਤਾ। ਇਸ ਲਈ ਮੈਂ ਆਖਰੀ ਦਿਨ ਯੂਨੀਵਰਸਿਟੀ ਵਿੱਚ ਨਹੀਂ ਗਿਆ ਸੀ। ਮੈਨੂੰ ਪਤਾ ਸੀ ਕਿ ਤੂੰ ਮੈਨੂੰ ਪਸੰਦ ਕਰਦੀ ਆਂ, ਪਰ ਮੈਂ ਆਖਰੀ ਦਿਨ ਤੇਰੀ ਆਸ ਤੇ ਉਮੀਦ ਨਹੀਂ ਤੋੜ ਸਕਦਾ ਸੀ। ਇਸ ਲਈ ਮੈਂ ਯੂਨੀਵਰਸਿਟੀ ਨਹੀਂ ਆਇਆ। ਪਾਪਾ ਨੇ ਮੇਰੀ ਮੰਗਣੀ ਬੜੀ ਧੂਮ-ਧਾਮ ਨਾਲ ਕਰ ਦਿੱਤੀ ਸੀ। ਮੈਂ ਪਾਪਾ ਦੀ ਮਰਜ਼ੀ ਦੇ ਅੱਗੇ ਸਿਰ ਝੁਕਾ ਦਿੱਤਾ ਸੀ, ਪਰ ਉਸ ਦੇ ਬਾਅਦ ਮੈਂ ਚੁੱਪ ਰਹਿਣ ਲੱਗ ਪਿਆ ਸੀ। ਮੇਰੀ ਮੰਗੇਤਰ ਮੈਨੂੰ ਬਾਹਰ ਲਿਜਾਣ ਲਈ ਆਉਂਦੀ ਸੀ, ਮੈਨੂੰ ਮਹਿੰਗੇ-ਮਹਿੰਗੇ ਗਿਫਟ ਦਿੰਦੀ ਸੀ। ਉਹ ਮੇਰੇ ਨਾਲ ਵਕਤ ਗੁਜ਼ਾਰਨਾ ਚਾਹੁੰਦੀ ਸੀ, ਪਰ ਮੈਨੂੰ ਇਹ ਸਭ ਕੁਝ ਚੰਗਾ ਨਹੀਂ ਲੱਗਦਾ ਸੀ। ਮੈਨੂੰ ਵਾਰ-ਵਾਰ ਤੇਰਾ ਖਿਆਲ ਆਉਂਦਾ ਸੀ। ਫਿਰ ਇੱਕ ਦਿਨ ਮੈਂ ਯੂਨੀਵਰਸਿਟੀ ਦੇ ਕਲਰਕ ਡਿਪਾਰਟਮੈਂਟ ਤੋਂ ਤੇਰੇ ਘਰ ਦਾ ਪਤਾ ਕਰਵਾਇਆ ਤਾਂ ਤੇਰੇ ਘਰ ਵੀ ਗਿਆ, ਪਰ ਤੁਸੀਂ ਉੱਥੋਂ ਪਤਾ ਨਹੀਂ ਕਿੱਥੇ ਚਲੇ ਗਏ ਸੀ। ਕੋਈ ਉਮੀਦ ਨਹੀਂ ਰਹਿ ਗਈ ਸੀ। ਹੁਣ ਇੰਨੇ ਵੱਡੇ ਸ਼ਹਿਰ ਵਿੱਚ ਮੈਂ ਤੈਨੂੰ ਕਿੱਥੇ ਲੱਭਦਾ? ਇਸ ਤੋਂ ਬਾਅਦ ਜਿੱਦਾਂ ਹੀ ਆਪਣੇ ਆਪ ਤੋਂ ਮੇਰਾ ਮਨ ਉੱਠ ਗਿਆ ਸੀ। ਇਹਨਾਂ ਦਿਨਾਂ ਵਿੱਚ ਮੇਰੀ ਹਾਲਤ ਦਾ ਕਰਕੇ ਮੇਰੀ ਮੰਗੇਤਰ ਦੇ ਨਾਲ ਲੜਾਈ ਹੋ ਗਈ ਸੀ। ਉਹ ਮੈਨੂੰ ਕਿਤੇ ਲਿਜਾਣਾ ਚਾਹੁੰਦੀ ਸੀ, ਜਦ ਕਿ ਮੇਰਾ ਬਿਲਕੁਲ ਵੀ ਦਿਲ ਨਹੀਂ ਕਰਦਾ ਸੀ। ਇਸ ਲਈ ਮੈਂ ਉਹਨੂੰ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਸੀ, ਤੂੰ ਮੈਨੂੰ ਵਾਰ-ਵਾਰ ਤੰਗ ਨਾ ਕਰ। ਉਹਨੂੰ ਮੇਰਾ ਮਨ੍ਹਾ ਕਰਨਾ ਬੁਰਾ ਲੱਗਿਆ ਤੇ ਆਪਣੇ ਪਾਪਾ ਕੋਲੋਂ ਮੇਰਾ ਇਸ ਵਰਤਾਓ ਬਾਰੇ ਗੱਲ ਕੀਤੀ। ਉਹਦੇ ਪਾਪਾ ਨੇ ਮੇਰੇ ਨਾਲ ਗੱਲ ਕੀਤੀ ਤੇ ਕਲੇਸ਼ ਹੋ ਗਿਆ। ਪਾਪਾ ਨੇ ਪਹਿਲਾਂ ਹੀ ਮੈਨੂੰ ਬਹੁਤ ਮਾੜਾ ਚੰਗਾ ਕਿਹਾ ਤੇ ਫਿਰ ਪਾਪਾ ਨੇ ਮੈਨੂੰ ਸਾਫ਼-ਸਾਫ਼ ਵਾਰਨਿੰਗ ਦੇ ਦਿੱਤੀ ਕਿ ਉਸ ਕੁੜੀ ਕੋਲੋਂ ਮਾਫ਼ੀ ਮੰਗ ਲੈ, ਆਪਣਾ ਵਰਤਾਓ ਠੀਕ ਕਰ, ਪਰ ਬਿਜ਼ਨਸ ਨੂੰ ਨੁਕਸਾਨ ਨਹੀਂ ਕਰਵਾ ਸਕਦੇ ਸੀ, ਆਪਣੇ ਰਿਸ਼ਤੇ ਨੂੰ ਵੀ। ਪਰ ਮੇਰਾ ਇੱਦਾਂ ਦਾ ਕੋਈ ਵੀ ਇਰਾਦਾ ਨਹੀਂ ਸੀ। ਮੈਂ ਨਾ ਤਾਂ ਉਸ ਕੁੜੀ ਕੋਲੋਂ ਮਾਫ਼ੀ ਮੰਗੀ, ਨਾ ਹੀ ਆਪਣੇ ਰਿਸ਼ਤੇ ਨੂੰ ਠੀਕ ਕੀਤਾ। ਇਸ ਦੇ ਨਤੀਜੇ ਵਿੱਚ ਮੇਰੀ ਮੰਗਣੀ ਟੁੱਟ ਗਈ ਸੀ। ਪਾਪਾ ਮੇਰੇ ਤੇ ਗੁੱਸਾ ਹੁੰਦੇ ਸੀ। ਫਿਰ ਪਾਪਾ ਨੇ ਇੱਕ ਥਾਂ ਤੇ ਮੇਰਾ ਹੋਰ ਰਿਸ਼ਤਾ ਪੱਕਾ ਕਰ ਦਿੱਤਾ। ਮੈਨੂੰ ਉਸ ਕੁੜੀ ਦੇ ਨਾਲ ਮਿਲਣ ਜੁਲਣ ਲਈ ਕੁਝ ਸਮਾਂ ਵੀ ਦਿੱਤਾ ਸੀ। ਪਾਪਾ ਚਾਹੁੰਦੇ ਸੀ ਕਿ ਇੱਕ ਦੂਸਰੇ ਨੂੰ ਸਮਝ ਲਓ ਤੇ ਫਿਰ ਜਲਦੀ ਹੀ ਵਿਆਹ ਕਰ ਦੇਵਾਂਗੇ। ਪਰ ਮੈਂ ਘਰੇ ਹੀ ਰਹਿੰਦਾ ਸੀ। ਮੇਰਾ ਦਿਲ ਨਹੀਂ ਕਰਦਾ ਸੀ ਕਿ ਕਿਤੇ ਬਾਹਰ ਆਵਾਂ ਜਾਂ ਜਾਵਾਂ। ਪਾਪਾ ਮੈਨੂੰ ਝਿੜਕਦੇ ਸੀ, ਅਕਸਰ ਹੀ ਮੈਨੂੰ ਸਮਝਾਉਂਦੇ ਸੀ। ਉਹ ਮੇਰੀ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਸੀ। ਕੁਝ ਵਕਤ ਬਾਅਦ ਪਾਪਾ ਨੂੰ ਮੇਰੀ ਫਿਕਰ ਹੋਣ ਲੱਗੀ ਸੀ। ਉਹ ਮੈਨੂੰ ਵਕਤ ਦਿੰਦਾ ਤੇ ਮੇਰੇ ਨਾਲ ਰੋਟੀ ਵੀ ਖਾਂਦਾ ਸੀ।
ਪਰ ਮੈਨੂੰ ਹੁਣ ਉਹਦਾ ਸਾਥ ਨਹੀਂ ਚਾਹੀਦਾ ਸੀ। ਜਦੋਂ ਮੈਨੂੰ ਉਹਦੀ ਲੋੜ ਸੀ ਤਾਂ ਉਹ ਬਿਜ਼ਨਸ ਦੇ ਫਿਕਰ ਵਿੱਚ ਹੀ ਲੱਗੇ ਹੋਏ ਸੀ। ਮੇਰਾ ਇਹ ਵੀ ਰਿਸ਼ਤਾ ਖਤਮ ਹੋ ਗਿਆ ਸੀ। ਮੈਂ ਪਾਪਾ ਨੂੰ ਕਹਿ ਦਿੱਤਾ ਸੀ ਕਿ ਹਜੇ ਮੇਰੇ ਲਈ ਕੋਈ ਰਿਸ਼ਤਾ ਨਾ ਦੇਖੋ, ਨਾ ਹੀ ਮੈਂ ਵਿਆਹ ਕਰਵਾਉਣਾ, ਮੈਨੂੰ ਕੁਝ ਟਾਈਮ ਦਿਓ। ਪਾਪਾ ਵੀ ਸ਼ਾਇਦ ਇਸ ਰਿਸ਼ਤੇ ਨੂੰ ਸਮਝ ਗਏ ਸੀ, ਇਸ ਲਈ ਉਹਨਾਂ ਨੇ ਮੈਨੂੰ ਸੰਭਾਲਣ ਦੇ ਲਈ ਸਮਾਂ ਦੇ ਦਿੱਤਾ ਤੇ ਕੁਝ ਦਿਨ ਇੱਦਾਂ ਹੀ ਲੰਘ ਗਏ ਸੀ। ਪਾਪਾ ਨੇ ਆਪਣੇ ਇਕਲੌਤੇ ਮੁੰਡੇ ਨੂੰ ਦੁਨੀਆ ਤੋਂ ਅਲੱਗ ਦੇਖਦੇ ਹੋਏ ਉਹਨਾਂ ਨੂੰ ਚੰਗਾ ਨਹੀਂ ਲੱਗਦਾ ਸੀ। ਅਕਸਰ ਹੀ ਉਹ ਮੇਰੇ ਦੋਸਤਾਂ ਨੂੰ ਫੋਨ ਕਰਕੇ ਬਹਾਨੇ ਨਾਲ ਘਰੇ ਬੁਲਾ ਲੈਂਦੇ ਸੀ ਤਾਂ ਕਿ ਮੈਂ ਖੁਸ਼ ਰਹਾਂ, ਪਰ ਮੈਂ ਉੱਪਰੋਂ ਉੱਪਰੋਂ ਖੁਸ਼ ਹੁੰਦਾ ਸੀ, ਅੰਦਰੋਂ ਕਿਸੇ ਹਾਲਾਤ ਦਾ ਸ਼ਿਕਾਰ ਹੋ ਜਾਂਦਾ ਸੀ। ਕੁਝ ਦਿਨ ਬਾਅਦ ਪਾਪਾ ਮੈਨੂੰ ਕਹਿਣ ਲੱਗੇ ਕਿ ਤੂੰ ਉਸ ਕੁੜੀ ਨੂੰ ਲੱਭ ਲੈ, ਜੇ ਇੱਕ ਮਹੀਨੇ ਵਿੱਚ ਵਿੱਚ ਲੱਭ ਲਿਆ ਨਹੀਂ ਤਾਂ ਤੇਰਾ ਮੈਂ ਵਿਆਹ ਉਹਦੇ ਨਾਲ ਕਰਵਾ ਦੇਵਾਂਗਾ, ਫਿਰ ਮੇਰੀ ਦੱਸੀ ਹੋਈ ਕੁੜੀ ਦੇ ਨਾਲ ਹੀ, ਨਹੀਂ ਤਾਂ ਤੈਨੂੰ ਵਿਆਹ ਕਰਵਾਉਣਾ ਪਊਗਾ। ਪਾਪਾ ਦੀ ਸ਼ਰਤ ਮੰਨ ਕੇ ਮੈਂ ਤੈਨੂੰ ਬਹੁਤ ਲੱਭਿਆ, ਤੇਰੇ ਮੁਹੱਲੇ ਵੀ ਗਿਆ, ਉੱਥੋਂ ਐਡਰੈਸ ਦਾ ਪਤਾ ਕੀਤਾ, ਪਰ ਉਹਨਾਂ ਨੇ ਜੋ ਦੱਸਿਆ ਉਹ ਵੀ ਗਲਤ ਨਿਕਲਿਆ ਸੀ। ਤੇਰੇ ਪਾਪਾ ਦੇ ਬਾਰੇ ਮੈਨੂੰ ਕੁਝ ਵੀ ਨਹੀਂ ਪਤਾ ਸੀ, ਇਸ ਲਈ ਕੀ ਕੀ ਪੁੱਛ ਦੱਸ ਕਰਦਾ। ਇੱਕ ਮਹੀਨਾ ਕਿੱਦਾਂ ਲੰਘ ਗਿਆ, ਮੈਨੂੰ ਕੁਝ ਵੀ ਪਤਾ ਨਹੀਂ ਲੱਗਿਆ। ਮੇਰੇ ਕੋਲ ਤੇਰੀ ਕੋਈ ਫੋਟੋ ਵੀ ਨਹੀਂ ਸੀ ਤੇ ਨਾ ਹੀ ਤੇਰੀ ਕੋਈ ਸਹੇਲੀ ਦੀ ਸੀ ਜਿਹਨੂੰ ਮੈਂ ਤੇਰੇ ਬਾਰੇ ਪੁੱਛ ਸਕਦਾ। ਜਿੱਦਾਂ ਹੀ ਮਹੀਨਾ ਖਤਮ ਹੋਇਆ, ਪਾਪਾ ਨੇ ਮੈਨੂੰ ਤੇਰੇ ਬਾਰੇ ਪੁੱਛਿਆ ਤੇ ਮੈਂ ਹਾਰੇ ਹੋਏ ਅੰਦਾਜ਼ 'ਚ ਪਾਪਾ ਨੂੰ ਕਿਹਾ ਕਿ ਜਿਸ ਕੁੜੀ ਨਾਲ ਮੇਰਾ ਵਿਆਹ ਕਰਨਾ ਕਰ ਦਿਓ, ਮੈਂ ਤਿਆਰ ਹਾਂ। ਪਾਪਾ ਤਾਂ ਜਿੱਦਾਂ ਖੁਸ਼ੀ ਨਾਲ ਬੇਕਾਬੂ ਹੋ ਗਏ ਸੀ ਤੇ ਅਗਲੇ ਹੀ ਦਿਨ ਉਹਨਾਂ ਨੇ ਕਿਹਾ ਕਿ ਮੈਂ ਐਤਵਾਰ ਨੂੰ ਤੇਰਾ ਵਿਆਹ ਪੱਕਾ ਕਰ ਦਿੱਤਾ, ਐਤਵਾਰ ਨੂੰ ਤਿਆਰ ਰਹਿਣਾ। ਮੈਂ ਉਹਨਾਂ ਨੂੰ ਕੁੜੀ ਦੇ ਬਾਰੇ ਕੁਝ ਵੀ ਨਹੀਂ ਪੁੱਛਿਆ, ਕਿਉਂਕਿ ਜੇ ਤੂੰ ਨਹੀਂ ਸੀ ਤਾਂ ਮੈਨੂੰ ਕੋਈ ਵੀ ਫਰਕ ਨਹੀਂ ਸੀ ਕਿ ਕੋਈ ਵੀ ਕੁੜੀ ਹੋਵੇ। ਐਤਵਾਰ ਨੂੰ ਪੂਰੇ ਵਕਤ ਤੇ ਮੈਂ ਤਿਆਰ ਹੋ ਗਿਆ ਸੀ ਵਿਆਹ ਦੇ ਲਈ। ਜਦੋਂ ਮੈਂ ਤੇਰਾ ਨਾਮ ਸੁਣਿਆ ਤਾਂ ਮੈਂ ਹੈਰਾਨ ਸੀ, ਪਰ ਸੋਨੀਆ ਨਾਮ ਦੀਆਂ ਕੁੜੀਆਂ ਪਤਾ ਨਹੀਂ ਕਿੰਨੀਆਂ ਇਸ ਦੁਨੀਆ ਵਿੱਚ ਹੋਣਗੀਆਂ, ਮੈਂ ਇਹ ਸੋਚ ਕੇ ਚੁੱਪ ਕਰ ਗਿਆ ਸੀ। ਫਿਰ ਤੈਨੂੰ ਆਪਣੇ ਕਮਰੇ 'ਚ ਦੇਖ ਕੇ ਹੈਰਾਨ ਰਹਿ ਗਿਆ। ਸ਼ਾਇਦ ਰੱਬ ਨੇ ਸਾਡਾ ਮਿਲਣਾ ਲਿਖਿਆ ਹੋਇਆ ਸੀ, ਇਸੇ ਤਰ੍ਹਾਂ ਸਾਡਾ ਨਸੀਬ ਜੁੜਨਾ ਸੀ। ਦੇਖ ਲਿਆ, ਅੱਜ ਅਸੀਂ ਇੱਕ ਹੋ ਗਏ ਹਾਂ। ਮਣੀ ਨੇ ਇਹ ਕਹਿੰਦੇ ਹੋਏ ਆਪਣਾ ਹੱਥ ਅੱਗੇ ਕੀਤਾ ਤਾਂ ਮੈਂ ਵੀ ਆਪਣਾ ਹੱਥ ਉਸਦੇ ਹੱਥ 'ਤੇ ਰੱਖ ਦਿੱਤਾ। ਅਗਲੇ ਦਿਨ ਮੈਂ ਸਵੇਰ ਨੂੰ ਮਣੀ ਦੇ ਨਾਲ ਖੁਸ਼-ਖੁਸ਼ ਆਪਣੇ ਕਮਰੇ ਤੋਂ ਬਾਹਰ ਨਿਕਲੀ। ਜਾ ਕੇ ਪਾਪਾ ਨੂੰ ਮਿਲੇ ਤਾਂ ਪਾਪਾ ਸਾਨੂੰ ਦੋਵਾਂ ਨੂੰ ਇਕੱਠੇ ਦੇਖ ਕੇ ਹੈਰਾਨ ਹੋ ਗਏ ਸੀ। ਸਾਨੂੰ ਏਦਾਂ ਗਲੇ ਲਾ ਲਿਆ ਕਿ ਉਹਨਾਂ ਦੀਆਂ ਅੱਖਾਂ ਭਿੱਜ ਗਈਆਂ ਸੀ। ਸ਼ਾਇਦ ਉਹ ਵੀ ਮਣੀ ਦੀ ਹਾਲਤ ਦੀ ਵਜ੍ਹਾ ਦੇ ਕਰਕੇ ਬਹੁਤ ਜ਼ਿਆਦਾ ਪਰੇਸ਼ਾਨ ਸੀ ਤੇ ਹੁਣ ਉਹਨਾਂ ਨੂੰ ਖੁਸ਼ ਦੇਖ ਕੇ ਸਾਨੂੰ ਵੀ ਚੰਗਾ ਲੱਗਦਾ ਸੀ। ਅਸੀਂ ਸਾਰੇ ਮਿਲ ਕੇ ਰੋਟੀ ਖਾਣ ਲੱਗ ਪਏ ਸੀ। ਮਣੀ ਮੈਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਹਰ ਚੀਜ਼ ਫੜਾ ਰਿਹਾ ਸੀ। ਮੈਨੂੰ ਵੀ ਬਹੁਤ ਚੰਗਾ ਲੱਗਦਾ ਸੀ। ਪਾਪਾ ਹੈਰਾਨੀ ਨਾਲ ਮਣੀ ਨੂੰ ਦੇਖ ਰਹੇ ਸੀ। ਸਿਰਫ ਮੈਂ ਤੇ ਮਣੀ ਹੀ ਸੱਚਾਈ ਜਾਣਦੇ ਸੀ। ਉਹਨਾਂ ਨੇ ਪਾਪਾ ਨੂੰ ਇਸ ਕੁਝ ਵੀ ਨਹੀਂ ਦੱਸਿਆ ਸੀ। ਮੈਂ ਤੇ ਮਣੀ ਨੇ ਇੱਕ ਦੂਸਰੇ ਨਾਲ ਵਾਅਦਾ ਕੀਤਾ ਸੀ ਕਿ ਇਹ ਗੱਲ ਕਿਸੇ ਨੂੰ ਵੀ ਨਹੀਂ ਦੱਸਾਂਗੇ ਕਿ ਅਸੀਂ ਇੱਕ ਦੂਸਰੇ ਨੂੰ ਪਸੰਦ ਕਰਦੇ ਸੀ। ਮੈਂ ਉਹੀ ਕੁੜੀ ਹਾਂ ਜਿਹਦੇ ਨਾਲ ਮਣੀ ਵਿਆਹ ਕਰਵਾਉਣਾ ਚਾਹੁੰਦਾ ਸੀ। ਪਾਪਾ ਨੂੰ ਵੀ ਸੱਚਾਈ ਦਾ ਨਹੀਂ ਪਤਾ ਸੀ, ਇਸ ਲਈ ਉਹ ਸਾਨੂੰ ਖੁਸ਼ ਦੇਖ ਕੇ ਬੜਾ ਖੁਸ਼ ਸੀ। ਅਚਾਨਕ ਮਣੀ ਪਾਪਾ ਨੂੰ ਕਹਿਣ ਲੱਗਾ ਕਿ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ।
ਕਿ ਤੁਸੀਂ ਸੋਨੀਆ ਨੂੰ ਮੇਰੀ ਜ਼ਿੰਦਗੀ ਲਈ ਚੁਣਿਆ, ਇਸ ਤੋਂ ਚੰਗੀ ਕੁੜੀ ਮੈਨੂੰ ਕਦੀ ਨਹੀਂ ਮਿਲਣੀ ਸੀ। ਮਣੀ ਇਹ ਕਹਿੰਦੇ ਹੋਏ ਉੱਠ ਕੇ ਪਾਪਾ ਨੂੰ ਗਲੇ ਲਾ ਲਿਆ। ਪਾਪਾ ਦੀਆਂ ਅੱਖਾਂ ਭਿੱਜ ਗਈਆਂ ਸੀ। ਉਹ ਕਿੰਨੀ ਦੇਰ ਮਣੀ ਨੂੰ ਆਪਣੇ ਨਾਲ ਲਾ ਕੇ ਖੜ੍ਹਾ ਰਹੇ ਤੇ ਸਾਡੇ ਵਿਆਹ ਨੂੰ ਇੱਕ ਮਹੀਨਾ ਹੋ ਗਿਆ ਸੀ। ਇੱਦਾਂ ਹੀ ਬੈਠੇ-ਬੈਠੇ ਮੈਨੂੰ ਮਣੀ ਦੀ ਮਾਂ ਦਾ ਖਿਆਲ ਆਇਆ। ਮੈਂ ਉਹਨੂੰ ਪੁੱਛ ਲਿਆ ਕਿ ਤੁਹਾਡੀ ਮੰਮੀ ਕਿੱਥੇ ਆ? ਮੈਂ ਕਦੀ ਉਹਦੇ ਬਾਰੇ ਸੁਣਿਆ ਹੀ ਨਹੀਂ, ਨਾ ਹੀ ਕਦੀ ਉਹਨਾਂ ਦੀ ਫੋਟੋ ਦੇਖੀ ਆ, ਤਾਂ ਕਿ ਮੈਨੂੰ ਪੂਰੇ ਘਰ ਵਿੱਚ ਫੋਟੋ ਵੀ ਕਿਤੇ ਨਹੀਂ ਦਿਸੀ ਸੀ, ਜਦ ਕਿ ਆਪਣੇ ਬਚਪਨ ਦੀਆਂ ਫੋਟੋਆਂ ਤੇ ਉਹਦੇ ਪਾਪਾ ਦੇ ਨਾਲ ਅਲੱਗ-ਅਲੱਗ ਤਰ੍ਹਾਂ ਦੀਆਂ ਘਰ ਵਿੱਚ ਹਰ ਥਾਂ 'ਤੇ ਲੱਗੀਆਂ ਹੁੰਦੀਆਂ। ਮੇਰੀ ਗੱਲ ਸੁਣ ਕੇ ਉਹ ਹੱਸ ਪਿਆ ਤੇ ਕਹਿਣ ਲੱਗਾ, ਚੱਲ ਤੈਨੂੰ ਅੱਜ ਆਪਣੀ ਮਾਂ ਬਾਰੇ ਵੀ ਦੱਸ ਦਿੰਦਾ। ਮੇਰੀ ਮੰਮੀ ਪਾਪਾ ਦਾ ਵਿਆਹ ਨਹੀਂ ਹੋਇਆ ਸੀ, ਬਲਕਿ ਉਹਨਾਂ ਨੇ ਦੋਨਾਂ ਪਰਿਵਾਰਾਂ ਦਾ ਕਾਰੋਬਾਰ ਵਧਾਉਣ ਦੇ ਲਈ ਇੱਕ ਦੂਸਰੇ ਨਾਲ ਸਟੇਟਸ ਉੱਚਾ ਕਰਨ ਦੇ ਲਈ ਇੱਕ ਸੌਦਾ ਕੀਤਾ ਸੀ। ਦਿਲੋਂ ਇੱਕ ਦੂਜੇ ਨੂੰ ਮਨਜ਼ੂਰ ਕਰ ਲਿਆ ਸੀ। ਇੱਕ ਦੂਜੇ ਨੂੰ ਬਸ ਉਹਨਾਂ ਨੇ ਅਪਣਾਉਣਾ ਸੀ। ਮੰਮੀ ਆਪਣੀ ਸੋਸ਼ਲ ਲਾਈਫ ਵਿੱਚ ਜ਼ਿਆਦਾਤਰ ਬਿਜ਼ੀ ਰਹਿੰਦੀ ਸੀ, ਕਲੱਬ ਜਾਂਦੀ ਸੀ, ਪਾਰਟੀਆਂ ਕਰਦੀ ਸੀ। ਪਾਪਾ ਹਰ ਵੇਲੇ ਬਿਜ਼ਨਸ ਨੂੰ ਦੋ ਤੋਂ ਚਾਰ ਕਰਨ ਵਿੱਚ ਲੱਗੇ ਹੋਏ ਸੀ। ਦੋਨਾਂ ਦਾ ਰਿਸ਼ਤਾ ਸੀ, ਪਰ ਉਹ ਦੋਨੋਂ ਇੱਕ ਦੂਸਰੇ ਦੇ ਨਾਲ ਨਹੀਂ ਰਹੇ। ਇਹਨਾਂ ਦੋਨਾਂ ਦੇ ਰਿਸ਼ਤੇ ਵਿੱਚ ਪਿਆਰ ਨਹੀਂ ਰਿਹਾ। ਇਸੇ ਦੌਰਾਨ ਨਾ ਚਾਹੁੰਦੇ ਹੋਏ ਵੀ ਮੈਂ ਕਿਤੇ ਨਾ ਕਿਤੇ ਜੰਮ ਪਿਆ ਸੀ। ਮੰਮੀ ਨੂੰ ਬੱਚਾ ਨਹੀਂ ਚਾਹੀਦਾ ਸੀ। ਉਹ ਆਪਣੇ ਪੈਰਾਂ ਵਿੱਚ ਇਸ ਤਰ੍ਹਾਂ ਦੀਆਂ ਜੰਜੀਰਾਂ ਨਹੀਂ ਪਾਉਣਾ ਚਾਹੁੰਦੀ ਸੀ, ਪਰ ਸ਼ਾਇਦ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਮੈਂ ਇਸ ਦੁਨੀਆ 'ਤੇ ਆ ਗਿਆ ਸੀ। ਫਿਰ ਜਨਮ ਤੋਂ ਬਾਅਦ ਕੁਝ ਦਿਨ ਤੱਕ ਮੰਮੀ ਪਾਪਾ ਦਾ ਆਪਸ ਵਿੱਚ ਮੂਡ ਚੰਗਾ ਰਿਹਾ, ਪਰ ਫਿਰ ਉਹਨਾਂ ਦੇ ਵਿੱਚ ਦੁਬਾਰਾ ਲੜਾਈ ਹੋਣ ਲੱਗ ਪਈ। ਮੰਮੀ ਨੂੰ ਗੁੱਸਾ ਆਉਂਦਾ ਸੀ ਕਿ ਪਾਪਾ ਉਹਨਾਂ ਨੂੰ ਟਾਈਮ ਨਹੀਂ ਦਿੰਦੇ, ਪਰ ਪਾਪਾ ਨੂੰ ਇਤਰਾਜ਼ ਹੁੰਦਾ ਸੀ ਕਿ ਜਦ ਮੈਂ ਘਰ ਆਉਂਦਾ ਤੇ ਉਹ ਘਰ ਨਹੀਂ ਹੁੰਦੀ। ਇਸ ਤਰ੍ਹਾਂ ਕਰਦੇ ਕਰਦੇ ਦੋਨਾਂ ਵਿੱਚ ਲੜਾਈ ਵੱਧ ਗਈ ਸੀ। ਉਸ ਵੇਲੇ ਮੈਂ 8 ਸਾਲ ਦਾ ਹੋ ਗਿਆ ਸੀ। ਉਹਨਾਂ ਦਿਨਾਂ ਵਿੱਚ ਮੰਮੀ ਦਾ ਅਫੇਅਰ ਕਿਤੇ ਹੋਰ ਸੀ। ਮੰਮੀ ਘੱਟ ਉਮਰ ਦੇ ਮੁੰਡਿਆਂ ਨਾਲ ਅਕਸਰ ਹੀ ਦਿਖਾਈ ਦਿੰਦੀ ਹੁੰਦੀ ਸੀ। ਪਾਪਾ ਨੂੰ ਬਿਜ਼ਨਸ ਤੋਂ ਵਿਹਲ ਨਹੀਂ ਮਿਲਦੀ ਸੀ, ਪਰ ਉਹਨਾਂ ਨੂੰ ਕੋਈ ਨਾ ਕੋਈ ਮਿਲਣ ਵਾਲਾ ਮੰਮੀ ਦੇ ਬਾਰੇ ਵਿੱਚ ਦੱਸ ਦਿੰਦਾ ਸੀ। ਜਦ ਕਿ ਪਾਪਾ ਨੂੰ ਵੀ ਕੁਝ ਪਤਾ ਲੱਗ ਗਿਆ ਤਾਂ ਉਹ ਨਸ਼ੇ ਵਿੱਚ ਅੰਨ੍ਹੇ ਹੋ ਕੇ ਘਰ ਆਉਂਦੇ ਸੀ। ਮੰਮੀ ਨੂੰ ਗੰਦੀਆਂ-ਗੰਦੀਆਂ ਗਾਲ੍ਹਾਂ ਕੱਢਦੇ ਸੀ। ਕਦੀ-ਕਦੀ ਮੰਮੀ ਨੂੰ ਕੁੱਟ ਵੀ ਦਿੰਦੇ ਸੀ, ਪਰ ਇੱਕ ਤਾਂ ਉਹ ਨਸ਼ੇ ਵਿੱਚ ਹੁੰਦੇ ਸੀ ਤੇ ਦੂਸਰਾ ਮੰਮੀ ਉਹਨਾਂ ਨੂੰ ਇੱਦਾਂ ਕਰਨ ਤੋਂ ਰੋਕ ਦਿੰਦੀ ਸੀ। ਫਿਰ ਇੱਕ ਮਹੀਨੇ ਦੇ ਵਿੱਚ ਹੀ ਉਹਨਾਂ ਦਾ ਤਲਾਕ ਹੋ ਗਿਆ। ਮੰਮੀ ਦੇ ਉੱਪਰ ਤਾਂ ਨਵੇਂ ਇਸ਼ਕ ਦਾ ਭੂਤ ਸਵਾਰ ਸੀ, ਪਰ ਪਾਪਾ ਨੂੰ ਤਲਾਕ ਦੇ ਕੇ ਦੂਸਰਾ ਵਿਆਹ ਕਰਵਾਉਣਾ ਚਾਹੁੰਦੀ ਸੀ। ਮੰਮੀ ਨੂੰ ਤਾਂ ਪਤਾ ਸੀ ਕਿ ਪਾਪਾ ਉਹਨਾਂ ਨੂੰ ਇੰਨੀ ਜਲਦੀ ਤਲਾਕ ਨਹੀਂ ਦੇਣਗੇ, ਇਸ ਲਈ ਉਹਨੇ ਕੋਰਟ ਵਿੱਚ ਕੇਸ ਕਰ ਦਿੱਤਾ। ਪਾਪਾ ਨੇ ਵੀ ਵਕੀਲ ਕੀਤਾ ਹੋਇਆ ਸੀ। ਮੰਮੀ ਦਾ ਵਕੀਲ ਜਿੱਤ ਗਿਆ ਸੀ ਤੇ ਮੰਮੀ ਦਾ ਤਲਾਕ ਹੋ ਗਿਆ। ਨਾਲ ਹੀ ਨਾਲ ਪਾਪਾ ਨੂੰ ਵੀ 50% ਬਿਜ਼ਨਸ ਵਿੱਚੋਂ ਵਾਪਸ ਕਰਨਾ ਪਿਆ, ਤਾਂ ਪਾਪਾ ਨੂੰ ਬਹੁਤ ਵੱਡਾ ਝਟਕਾ ਲੱਗਾ। ਬਹੁਤ ਵਕਤ ਲੱਗਿਆ ਉਹਨੂੰ ਆਪਣਾ ਬਿਜ਼ਨਸ ਦੁਬਾਰਾ ਸੈੱਟ ਕਰਨ ਵਿੱਚ। ਪਾਪਾ ਨੂੰ ਮੰਮੀ ਨਾਲ ਬਹੁਤ ਪਿਆਰ ਸੀ। ਪਾਪਾ ਨੇ ਵਿਆਹ ਨਹੀਂ ਕਰਵਾਇਆ ਸੀ। ਪਾਪਾ ਨੇ ਸਾਰੇ ਘਰ ਵਿੱਚੋਂ ਮੰਮੀ ਦੀਆਂ ਸਾਰੀਆਂ ਚੀਜ਼ਾਂ ਦੇਖ ਕੇ ਸੁੱਟ ਦਿੱਤੀਆਂ ਸੀ। ਇੱਥੋਂ ਤੱਕ ਕਿ ਮੰਮੀ ਦੀਆਂ ਫੋਟੋਆਂ ਵੀ ਨਹੀਂ ਰਹਿਣ ਦਿੱਤੀਆਂ। ਮੇਰੇ ਕਰਕੇ ਲੜਾਈ ਹੋਣ ਲੱਗ ਪਈ ਸੀ। ਮੰਮੀ ਦੀ ਬੇਵਫਾਈ, ਰੋਜ਼-ਰੋਜ਼ ਝਗੜੇ ਦੇਖ ਕੇ ਮੇਰਾ ਔਰਤ ਜਾਤ ਤੋਂ ਵੀ ਭਰੋਸਾ ਖਤਮ ਹੋ ਗਿਆ ਸੀ। ਮੈਂ ਇਸ ਤਰ੍ਹਾਂ ਜ਼ਿੰਦਗੀ ਆਪਣੇ ਲਈ ਨਹੀਂ ਚਾਹੁੰਦਾ ਸੀ, ਨਾ ਹੀ ਆਪਣੀ ਜ਼ਿੰਦਗੀ ਵਿੱਚ ਇੱਦਾਂ ਦੀ ਔਰਤ ਚਾਹੁੰਦਾ ਸੀ ਜਿਹਨੂੰ ਘਰ ਦਾ ਖਿਆਲ ਨਾ ਹੋਵੇ ਤੇ ਆਪਣੇ ਬੱਚਿਆਂ ਦਾ ਵੀ ਨਾ ਹੋਵੇ ਤੇ ਬਸ ਇੰਨਾ ਪਤਾ ਹੋਵੇ ਕਿ ਸ਼ਾਮ ਨੂੰ ਤਿਆਰ ਹੋ ਕੇ ਕਲੱਬ ਜਾਣਾ। ਪਰ ਇਹ ਪਤਾ ਨਹੀਂ ਸੀ ਕਿ ਸ਼ਾਮ ਨੂੰ ਉਹਦਾ ਮੁੰਡਾ ਤੇ ਘਰ ਵਾਲਾ ਕੀ ਖਾਣਗੇ। ਕਿਸੇ ਗੈਰ ਮਰਦਾਂ ਨਾਲ ਆਪਣੀਆਂ ਅਯਾਸ਼ੀਆਂ ਕਰਨੀਆਂ ਤੇ ਉਹਨਾਂ ਕੋਲੋਂ ਆਪਣੀਆਂ ਤਾਰੀਫਾਂ ਸੁਣ ਲੈਣੀਆਂ। ਮੈਨੂੰ ਇੱਦਾਂ ਦੀਆਂ ਔਰਤਾਂ ਨਹੀਂ ਪਸੰਦ ਸੀ। ਮੈਂ ਸੋਚਦਾ ਸੀ ਕਿ ਮੈਨੂੰ ਵੀ ਉਹ ਔਰਤ ਮਿਲੇ ਜੋ ਮੇਰੀ ਟੈਨਸ਼ਨ ਤੇ ਪਿਆਰ ਦੀ ਭੁੱਖੀ ਹੋਵੇ, ਜੋ ਮੈਨੂੰ ਪਿਆਰ ਕਰੇ ਤੇ ਜੋ ਮੇਰੇ ਘਰ ਨੂੰ ਬਣਾ ਕੇ ਰੱਖੇ। ਜਦੋਂ ਮੈਂ ਘਰ ਵਾਪਸ ਆਵਾਂ ਤਾਂ ਮੁਸਕਰਾਉਂਦੀ ਹੋਈ ਮੈਨੂੰ ਮਿਲੇ। ਇਸ ਲਈ ਜਦੋਂ ਮੈਂ ਤੈਨੂੰ ਦੇਖਿਆ ਤੇ ਮੈਨੂੰ ਲੱਗਿਆ ਕਿ ਤੂੰ ਹੀ ਉਹ ਔਰਤ ਆ ਜੋ ਮੇਰੀ ਜ਼ਿੰਦਗੀ ਵੀ ਦੇ ਲਈ ਸਭ ਕੁਝ ਦੁਬਾਰਾ ਵਾਪਸ ਖੁਸ਼ੀਆਂ ਲਿਆ ਸਕਦੀ ਹੈ। ਮੈਂ ਆਪਣੀ ਸੁਸਾਇਟੀ ਵਿੱਚ ਬਹੁਤ ਸਾਰੀਆਂ ਕੁੜੀਆਂ ਨੂੰ ਦੇਖਿਆ, ਮੈਨੂੰ ਕੋਈ ਵੀ ਚੰਗੀ ਨਹੀਂ ਲੱਗੀ, ਪਰ ਉਹ ਸਾਰੀਆਂ ਮੰਮੀ ਦੀ ਵਾਂਗਰ ਸੀ। ਮੰਮੀ ਦੀ ਤਰ੍ਹਾਂ ਉਹਨਾਂ ਦੇ ਖਿਆਲ ਸੀ, ਉਹਨਾਂ ਦੀਆਂ ਜ਼ਿੰਦਗੀਆਂ ਮੰਮੀ ਦੀ ਤਰ੍ਹਾਂ ਸੀ। ਮੈਂ ਹੌਲੀ ਹੌਲੀ ਇਸ ਸਭ ਤੋਂ ਪਿੱਛੇ ਹੋ ਗਿਆ ਸੀ। ਜਦੋਂ ਮੈਂ ਮਾਈਗ੍ਰੇਟ ਹੋ ਕੇ ਆਇਆ ਤਾਂ ਮੇਰੀ ਤਲਾਸ਼ ਚੋਂ ਖਤਮ ਹੋ ਗਈ ਸੀ। ਮਣੀ ਨੇ ਇਹ ਕਹਿੰਦੇ ਹੋਏ ਪਿਆਰ ਨਾਲ ਮੇਰੇ ਮੋਢੇ ਤੇ ਹੱਥ ਰੱਖਿਆ ਤੇ ਮੈਂ ਉਹਦੇ ਨਾਲ ਲੱਗ ਗਈ, ਕਿਉਂਕਿ ਮੈਨੂੰ ਪਤਾ ਸੀ ਕਿ ਮਣੀ ਮੈਨੂੰ ਪਿਆਰ ਦੇ ਨਾਲ ਹੀ ਹਮੇਸ਼ਾ ਰੱਖੂਗਾ ਤੇ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਗਈਆਂ ਸੀ। ਹਾਂਜੀ ਦੋਸਤੋ, ਇਹ।